ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਅੱਜ ਗੱਲ ਕਰਦੇ ਹਾਂ ਆਪਾਂ ਮੱਤ ਤੇ ਪੜਦਾ ਵੀਡੀਓ ਦੀ। ਜਿਸ ਤਰ੍ਹਾਂ ਕਿ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿ ਪੁਲਿਸ ਵਾਲਿਆਂ ਨੇ ਹੁਣ ਵਿੱਕੀ ਦਾ ਘਰ ਲੱਭ ਲਿਆ ਹੈ, ਕਿਉਂਕਿ ਚੋਰ ਦੀ ਚੋਰੀ ਜ਼ਿਆਦਾ ਦੇਰ ਨਹੀਂ ਚੱਲਦੀ। ਫਿਰ ਜਦੋਂ ਉਹ ਘਰੇ ਆਉਂਦੇ ਆ ਤੇ ਵਿੱਕੀ ਦੀ ਮਾਂ ਨੂੰ ਪੁੱਛਦੇ ਆ ਕਿ ਵਿੱਕੀ ਕਿੱਥੇ ਆ, ਤਾਂ ਉਹ ਬੋਲਦੀ ਹੈ ਕਿ ਉਹ ਤਾਂ ਆਪਣੇ ਕੰਮ ਤੇ ਗਿਆ ਏ। ਫਿਰ ਉਹ ਪੁੱਛਦੇ ਆ ਕਿ ਕਿਹੜੇ ਕੰਮ ਤੇ ਗਿਆ ਏ, ਤਾਂ ਉਹ ਕਹਿੰਦੀ ਉਹ ਤਾਂ ਫੈਕਟਰੀ ਦੇ ਵਿੱਚ ਜਾਂਦਾ ਏ। ਫਿਰ ਉਹ ਦੱਸਦੇ ਆ ਕਿ ਉਹ ਫੈਕਟਰੀ ਵਿੱਚ ਨਹੀਂ, ਉਹ ਤਾਂ ਲੁੱਟਾਂ ਖੋਹਾਂ ਕਰਦਾ ਏ ਤੇ ਇੱਕ ਮੁੰਡੇ ਦੇ ਗੋਲੀ ਵੀ ਮਾਰ ਦਿੱਤੀ ਏ। ਤੇ ਇਹ ਗੱਲ ਜਦੋਂ ਪ੍ਰੀਤ ਸੁਣਦੀ ਹੈ ਤਾਂ ਬਹੁਤ ਜ਼ਿਆਦਾ ਹੈਰਾਨ ਹੋ ਜਾਂਦੀ ਹੈ ਤੇ ਰੋਣ ਲੱਗ ਜਾਂਦੀ ਹੈ। ਪਰ ਵਿੱਕੀ ਦੀ ਮਾਂ ਬਿਲਕੁਲ ਵੀ ਇਸ ਗੱਲ ਦਾ ਸੱਚ ਨਹੀਂ ਮੰਨਦੀ। ਉਹ ਪੁਲਿਸ ਵਾਲਿਆਂ ਨੂੰ ਕਹਿ ਦਿੰਦੀ ਹੈ ਕਿ ਮੇਰਾ ਮੁੰਡਾ ਤਾਂ ਇੱਦਾਂ ਦਾ ਹੈ ਹੀ ਨਹੀਂ, ਜਦ ਕਿ ਉਸ ਨੂੰ ਸਾਰਾ ਪਤਾ ਹੁੰਦਾ ਹੈ ਕਿ ਵਿੱਕੀ ਕਿਹੋ ਜਿਹਾ ਹੈ, ਫਿਰ ਵੀ ਉਹ ਪਰਦੇ ਪਾਉਂਦੀ ਆ। ਫਿਰ ਇੱਥੇ ਸੰਦੀਪ ਤੇ ਪ੍ਰੀਤ ਆਪਣੀ ਸੱਸ ਨੂੰ ਬੋਲਣ ਲੱਗ ਜਾਂਦੀਆਂ ਨੇ ਕਿ ਮੰਮੀ, ਹੁਣ ਤਾਂ ਬੱਸ ਕਰ, ਹੁਣ ਕਿਉਂ ਪਰਦੇ ਪਾ ਰਹੀ ਆ, ਹੁਣ ਤਾਂ ਵਿੱਕੀ ਐਡੇ ਮਾੜੇ ਕੰਮ ਕਰਨ ਲੱਗ ਗਿਆ, ਹੁਣ ਤਾਂ ਉਸ ਤੇ ਪਰਦੇ ਪਾਉਣੇ ਛੱਡ ਦੇ। ਪਰ ਇੱਥੇ ਸਭ ਤੋਂ ਵੱਧ ਜ਼ਿੰਦਗੀ ਤਾਂ ਪ੍ਰੀਤ ਦੀ ਹੀ ਖਰਾਬ ਹੋਈ ਹੁੰਦੀ ਹੈ, ਕਿਉਂਕਿ ਹੁਣ ਨਾ ਤਾਂ ਉਹ ਆਪਣੇ ਪੇਕੇ ਘਰ ਕਿਸੇ ਨੂੰ ਦੱਸਣ ਜੋਗੀ ਤੇ ਸਹੁਰੇ ਘਰ ਵਿੱਚ ਵੀ ਉਸ ਨੂੰ ਹੁਣ ਕੋਈ ਨਹੀਂ ਪੁੱਛਦਾ ਸੰਦੀਪ ਕੰਵਲ ਤੋਂ ਇਲਾਵਾ। ਸੱਸ ਉਹਦੀ ਨੂੰ ਤਾਂ ਆਪਣੇ ਮੁੰਡੇ ਦੀ ਕੋਈ ਵੀ ਗਲਤੀ ਨਜ਼ਰ ਨਹੀਂ ਆਉਂਦੀ, ਉਲਟਾ ਉਹ ਪ੍ਰੀਤ ਨੂੰ ਹੀ ਬੋਲਣ ਲੱਗ ਜਾਂਦੀ ਆ। ਇਹ ਕਹਾਣੀ ਬਿਲਕੁਲ ਸੱਚੀ ਹੈ। ਸਾਡਾ ਇੱਕ ਗਲਤ ਕਦਮ ਚੁੱਕਿਆ ਸਾਡੀ ਪੂਰੀ ਜ਼ਿੰਦਗੀ ਖਰਾਬ ਕਰ ਸਕਦਾ ਹੈ। ਇਸ ਲਈ ਸਾਨੂੰ ਸੋਚ ਸਮਝ ਕੇ ਹੀ ਹਰ ਕਦਮ ਚੁੱਕਣਾ ਚਾਹੀਦਾ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।